ਸਰਦੀਆਂ ਦੀਆਂ ਛੁੱਟੀਆਂ ਦਾ ਮਾਹੌਲ ਬਣ ਗਿਆ ਹੈ ਤੇ ਬਹੁਤੇ ਲੋਕ ਘੁੰਮਣ ਬਾਰੇ ਵੀ ਸੋਚ ਰਹੇ ਨੇ। ਬਹੁਤੇ ਲੋਕ ਆਪਣੇ ਕਾਰ ਦੇ ਵਿੱਚ ਘੁੰਮਣ ਦੀ ਸੋਚ ਰਹੇ ਨੇ, ਬਹੁਤੇ ਲੋਕ ਹਵਾਈ ਜਹਾਜ਼ ਦਾ ਲੁਤਫ਼ ਲੈਣ ਦੀ ਸੋਚ ਰਹੇ ਨੇ ਤੇ ਬਹੁਤੇ ਲੋਕ ਟ੍ਰੇਨ ਦੇ ਸਫ਼ਰ ਦਾ ਆਨੰਦ ਲੈਣ ਬਾਰੇ ਸੋਚ ਰਹੇ ਨੇ, ਜੇਕਰ IRTC ਦੀ ਮਿਹਰਬਾਨੀ ਰਹੀ ਤਾਂ। ਜੀ ਹਾਂ, ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਪਿਛਲੇ ਦਿਨੀ IRTC ਦੀ ਜਿਹੜੀ ਵੈੱਬਸਾਈਟ ਹੈ ਉਹ ਕਾਫੀ ਡਾਊਨ ਰਹੀ ਅਤੇ ਜਿਹੜੇ ਲੋਕ ਟ੍ਰੇਨ ਦੇ ਵਿੱਚ ਆਪਣੀਆਂ ਟਿਕਟਾਂ ਬੁੱਕ ਕਰਵਾਉਣਾ ਚਾਹੁੰਦੇ ਸੀ, ਉਹ ਆਪਣੀਆਂ ਟਿਕਟਾਂ ਬੁੱਕ ਵੀ ਨਹੀਂ ਕਰਵਾ ਸਕਦੇ ਤੇ ਜਿਹੜੇ ਲੋਕ ਆਪਣੀਆਂ ਟਿਕਟਾਂ ਕੈਂਸਲ ਕਰਵਾਉਣਾ ਚਾਹੁੰਦੇ ਸਨ, ਉਹ ਕੈਂਸਲ ਵੀ ਨਹੀਂ ਕਰਵਾ ਸਕੇ। ਇਸ ਕਰਕੇ ਯੂਜ਼ਰ ਦਾ ਬੜਾ ਗੁੱਸਾ ਨਿਕਲਿਆ ਸੋਸ਼ਲ ਮੀਡੀਆ ਤੇ। ਖੈਰ, IRTC ਆਪਣੀ ਵੈੱਬਸਾਈਟ ਨੂੰ ਠੀਕ ਕਰ ਹੀ ਲਵੇਗਾ ਤੇ ਤੁਸੀਂ ਰੇਲਵੇ ਦੇ ਸਫ਼ਰ ਦਾ ਆਨੰਦ ਵੀ ਲਵੋਗੇ। ਰੇਲਵੇ ਨਾਲ ਇੱਕ ਜੁੜੇ ਕੁਝ ਨਿਯਮ ਮੈਂ ਤੁਹਾਨੂੰ ਹੋਰ ਦੱਸ ਦਵਾਂ। ਜੇਕਰ ਤੁਸੀਂ ਰੇਲਵੇ ਦੇ ਵਿੱਚ ਸਫ਼ਰ ਕਰਨ ਦੇ ਸ਼ੌਕੀਨ ਹੋ ਤੇ ਨਾਲ ਹੀ ਤੁਸੀਂ alcohol ਪੀਣ ਦੇ ਸ਼ੌਕੀਨ ਹੋ, ਮਤਲਬ ਤੁਸੀਂ ਸ਼ਰਾਬ ਪੀਣ ਦੇ ਸ਼ੌਕੀਨ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਰੇਲਵੇ ਦੇ ਸਫ਼ਰ ਦੇ ਨਾਲ ਨਾਲ ਸ਼ਰਾਬ ਦੀ ਬੋਤਲ ਵੀ ਨਾਲ ਲੈ ਕੇ ਜਾਵਾਂ, ਤਾਂ ਕੁਝ ਨਿਯਮ ਤੁਹਾਡੇ ਲਈ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਸ਼ਰਾਬ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਕਿੰਨੀ ਸ਼ਰਾਬ ਨਾਲ ਲੈ ਕੇ ਜਾ ਸਕਦੇ ਹੋ, ਤੁਸੀਂ ਲੈ ਕੇ ਵੀ ਜਾ ਸਕਦੇ ਹੋ ਜਾਂ ਨਹੀਂ ਲੈ ਕੇ ਜਾ ਸਕਦੇ। ਜੇਕਰ ਤੁਸੀਂ ਲੈ ਕੇ ਨਹੀਂ ਜਾ ਸਕਦੇ ਤਾਂ ਵੀ ਤੁਸੀਂ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਕੀ ਕੀ ਜੁਰਮਾਨੇ ਤੇ ਕੀ ਕੀ ਸਜ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪੂਰੀ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਅੰਤ ਤੱਕ ਵੀਡੀਓ ਨਾਲ ਜੁੜੇ ਰਹਿਓ। ਜੀ ਹਾਂ, ਤੁਸੀਂ ਰੇਲਵੇ ਦੇ ਵਿੱਚ ਸ਼ਰਾਬ ਲੈ ਕੇ ਨਹੀਂ ਜਾ ਸਕਦੇ। ਰੇਲਵੇ ਦੇ ਵਿੱਚ ਸ਼ਰਾਬ ਲੈ ਕੇ ਜਾਣਾ ਪੂਰਨ ਤੌਰ ਤੇ ਮਨ੍ਹਾ ਆ ਤੇ ਤੁਹਾਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ। ਜੇਕਰ ਤੁਸੀਂ ਫੇਰ ਵੀ ਸ਼ਰਾਬ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ 165 ਧਾਰਾ ਦੇ ਅਧੀਨ 500 ਰੁਪਏ ਜੁਰਮਾਨਾ ਤੇ 6 ਮਹੀਨੇ ਦੀ ਸਜ਼ਾ ਭੁਗਤਣੀ ਪੈ ਸਕਦੀ ਹੈ। ਇਸ ਤੋਂ ਬਿਨਾਂ ਇਹ ਸਜ਼ਾ ਵੱਖ-ਵੱਖ ਰਾਜਾਂ ਦੇ ਵਿੱਚ ਵੱਖੋ ਵੱਖਰੀ ਹੋ ਜਾਂਦੀ ਹੈ। ਜਿਵੇਂ ਜੇਕਰ ਤੁਸੀਂ ਬਿਹਾਰ ਤੇ ਗੁਜਰਾਤ ਦੇ ਵਿੱਚ ਸ਼ਰਾਬ ਨਾਲ ਫੜੇ ਜਾਂਦੇ ਹੋ ਤਾਂ ਤੁਹਾਨੂੰ ਹੋਰ ਵੀ ਮੋਟੀ ਰਕਮ ਤੇ ਹੋਰ ਵੀ ਜ਼ਿਆਦਾ ਜਿਹੜੀ ਸਜ਼ਾ ਉਹ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਜਿਹੜੀ ਬੋਤਲ ਹੈ ਉਹ ਸੀਲਬੰਦ ਨਹੀਂ ਤਾਂ ਤੁਹਾਡੇ ਤੋਂ ਟੈਕਸ ਚੋਰੀ ਦਾ ਵੀ ਜੁਰਮਾਨਾ ਲੱਗ ਸਕਦਾ ਹੈ। ਮਤਲਬ ਤੁਸੀਂ ਬਚੋ ਇਹਨਾਂ ਗੱਲਾਂ ਤੋਂ, ਕਿਉਂ ਲੈ ਕੇ ਜਾਣੀ ਹੈ ਜੀ ਸ਼ਰਾਬ ਨਾਲ? ਹਾਂ, ਕਈ ਕੇਸਾਂ ਵਿੱਚ, ਕਈ ਪਰਿਸਥਿਤੀਆਂ ਦੇ ਵਿੱਚ ਤੁਸੀਂ 1.5 ਲੀਟਰ ਸ਼ਰਾਬ ਆਪਣੇ ਨਾਲ ਲੈ ਕੇ ਜਾ ਸਕਦੇ ਹੋ, ਪਰ ਉਸ ਤੋਂ ਪਹਿਲਾਂ ਤੁਹਾਨੂੰ ਰੇਲਵੇ ਦੇ ਅਧਿਕਾਰੀ ਕੋਲੋਂ ਪਰਮਿਸ਼ਨ ਲੈਣੀ ਪਵੇਗੀ, ਉਸ ਤੋਂ ਰਸੀਦ ਲੈਣੀ ਪਵੇਗੀ ਅਤੇ ਉਸ ਨੂੰ ਕਾਰਨ ਦੱਸਣਾ ਪਊਗਾ ਕਿ ਭਾਈ ਸਾਹਿਬ, ਇਹ ਜਿਹੜੀ ਸ਼ਰਾਬ ਹੈ ਇਹ ਟੈਸਟਿੰਗ ਲਈ ਜਾ ਰਹੀ ਹੈ ਤੇ ਤੁਸੀਂ ਇਸ ਦੀ ਰਿਸਿਪਟ ਕੱਟ ਦਿਓ ਤੇ ਮੈਨੂੰ ਇਹ ਸੀਲਬੰਦ ਜਿਹੜੀ ਬੋਤਲ ਹੈ ਉਹ ਲੈ ਕੇ ਜਾਣ ਦਿਓ। ਇੱਥੇ ਦੱਸਣਯੋਗ ਗੱਲ ਹੈ ਕਿ ਜਿਹੜੀ ਤੁਹਾਡੀ ਬੋਤਲ ਹੈ ਸ਼ਰਾਬ ਦੀ, ਉਹ ਸੀਲਬੰਦ ਹੋਣੀ ਚਾਹੀਦੀ ਹੈ। ਉਸ ਦੀ ਜਿਹੜੀ ਸੀਲ ਹੈ ਉਹ ਕਿਸੇ ਵੀ ਤਰੀਕੇ ਨਾਲ ਖੁੱਲ੍ਹਣੀ ਨਹੀਂ ਚਾਹੀਦੀ, ਨਹੀਂ ਫਿਰ ਤੁਹਾਨੂੰ ਬਹੁਤ ਵੱਡੀ ਚਪਤ ਲੱਗੇਗੀ ਜੁਰਮਾਨੇ ਦੇ ਰੂਪ ਦੇ ਵਿੱਚ, ਸਜ਼ਾ ਦੇ ਰੂਪ ਦੇ ਵਿੱਚ।
ਹਾਂ, ਮੈਂ ਉਸੇ ਗੱਲ 'ਤੇ ਵੀ ਆਉਣਾ। ਤੁਸੀਂ ਸੋਚ ਰਹੇ ਹੋਵੋਗੇ ਕਿ ਦਿੱਲੀ ਮੈਟਰੋ ਦੇ ਵਿੱਚ ਤਾਂ ਆਮ ਤੌਰ 'ਤੇ ਸ਼ਰਾਬ ਦੇਖੀ ਜਾਂਦੀ ਹੈ। ਹੁਣ ਇੱਥੇ ਮੈਂ ਦੱਸ ਦੇਵਾਂ ਕਿ ਸ਼ਰਾਬ ਨੂੰ ਲੈ ਕੇ ਰੇਲਵੇ ਦੇ ਵਿੱਚ ਵੱਖੋ ਵੱਖ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਨਿਯਮ ਨੇ ਅਤੇ ਦਿੱਲੀ ਦੇ ਵਿੱਚ ਜੇਕਰ ਤੁਸੀਂ ਘੁੰਮ ਰਹੇ ਹੋ, ਇਕੱਲਾ ਦਿੱਲੀ ਦੇ ਵਿੱਚ ਤੁਸੀਂ ਘੁੰਮ ਰਹੇ ਹੋ ਅਤੇ ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਜਾ ਰਹੇ, ਤਾਂ ਤੁਸੀਂ ਸ਼ਰਾਬ ਲੈ ਕੇ ਜਾ ਸਕਦੇ ਹੋ। 2023 ਦੇ ਵਿੱਚ ਇੱਕ ਯਾਤਰੀ ਨੂੰ ਦਿੱਲੀ ਰੇਲਵੇ ਨੇ, DMRC ਨੇ ਦੋ ਬੋਤਲਾਂ ਲੈ ਕੇ ਜਾਣ ਦੀ ਪਰਮਿਸ਼ਨ ਦਿੱਤੀ ਸੀ ਅਤੇ ਇਹ ਨਿਯਮ ਪੂਰੇ ਦੇਸ਼ ਦੇ ਵਿੱਚ ਲਾਗੂ ਨਹੀਂ ਹੁੰਦੇ ਅਤੇ ਤੁਸੀਂ ਪੂਰੇ ਦੇਸ਼ ਦੇ ਵਿੱਚ ਸ਼ਰਾਬ ਲੈ ਕੇ ਨਹੀਂ ਜਾ ਸਕਦੇ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਜਾਣਨ, ਸੁਣਨ ਅਤੇ ਸਮਝਣ ਲਈ ਸਾਡੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।